ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi vlog and travel. ਦੋਸਤੋ, ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ fatehgarh sahib sirhind ਦੇ ਵਿੱਚ, ਜੋ ਕਿ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ, ਜੋ ਕਿ ਬਹੁਤ ਹੀ ਪੁਰਾਣੀ ਹੈ। ਪੁਰਾਣੀਆਂ ਇੱਟਾਂ ਹਜੇ ਵੀ ਇਸੇ ਤਰ੍ਹਾਂ ਮੌਜੂਦ ਨੇ ਜੀ। ਆਪਾਂ ਅੱਜ ਤੁਹਾਨੂੰ ਸਾਰੀ ਅੰਦਰੋਂ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਦਿਖਾਵਾਂਗੇ ਜੀ। ਦੇਖੋ ਤੁਸੀਂ ਵੀਡੀਓ ਦੇ ਵਿੱਚ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਜੀ। ਦੋਸਤੋ, ਛੋਟੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਕਰਨ ਵਾਲੇ ਦੀਵਾਨ ਟੋਡਰ ਮੱਲ ਜੀ, ਜਿਨ੍ਹਾਂ ਨੇ ਖੜੀਆਂ ਮੋਹਰਾਂ ਕਰਕੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਾਇਆ ਜੀ, ਜਿਸ ਜਗ੍ਹਾ ਦੇ ਉੱਤੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਵੀ ਮੌਜੂਦ ਆ ਜੀ। ਹੁਣ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਉਸ ਗੁਰਦੁਆਰਾ ਸਾਹਿਬ ਜੀ ਦੇ ਵੀ ਦਰਸ਼ਨ ਕਰਾਵਾਂਗੇ। ਦੋਸਤੋ, ਇਹ ਤੁਸੀਂ ਅੰਦਰੋਂ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਦੇਖ ਸਕਦੇ ਹੋ। ਇਹ ਇਤਿਹਾਸਿਕ ਇਮਾਰਤ ਤੇ ਧਰੋਹਰ ਹੁਣ ਲਗਭਗ ਖੰਡਰ ਬਣਦੀ ਜਾ ਰਹੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਫਿਰ ਵੀ ਕਈ ਸਿੱਖ ਸ਼ਰਧਾਲੂਆਂ ਨੇ ਜੀ ਇਸ ਨੂੰ ਠੀਕ ਕਰਨ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਹੈ ਜੀ। ਕੰਮ ਚੱਲ ਰਿਹਾ ਹੈ ਬਾਹਰਲੇ ਪਾਸੇ, ਜਿੱਧਰਲੇ ਪਾਸੇ ਗੱਡੀਆਂ ਲੱਗਦੀਆਂ ਤੁਸੀਂ ਦੇਖਦੇ ਹੋ। ਇਹ ਛੱਤ ਦੇਖੋ ਕਿੰਨੀ ਨੀਵੀਂ ਹੈ, ਇੱਥੋਂ ਦੀ ਹੁੰਦੇ ਹੋਏ ਅਸੀਂ ਬਾਹਰ ਹੁੰਦੇ ਹਾਂ ਜੀ, ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਚੀਜ਼ ਤੁਸੀਂ ਦੇਖ ਸਕਦੇ ਹੋ, ਉਸ ਪੁਰਾਣੇ ਸਮੇਂ ਦੀ ਇੱਟਾਂ ਨੇ ਬਿਲਕੁਲ ਬਰੀਕ ਬਰੀਕ, ਤੇ ਇੱਧਰਲੇ ਪਾਸੇ ਆ ਦੀਵਾਰਾਂ ਦੇ ਵਿੱਚ ਸਰੀਆ ਲਗਾ ਕੇ ਦੀਵਾਰਾਂ ਨੂੰ ਰੋਕਿਆ ਗਿਆ ਵਾ ਜੀ। ਇਹ ਸਪੋਰਟਾਂ ਲਗਾਈਆਂ ਨੇ, ਤੁਸੀਂ ਦੇਖ ਸਕਦੇ ਹੋ। ਇਹ ਸਾਰੀਆਂ ਉੱਪਰਲੇ ਪਾਸੇ ਵੀ ਚੂਨਾ ਲਾ ਕੇ ਨਾ ਜੀ ਸਪੋਰਟਾਂ ਲਗਾਈਆਂ ਗਈਆਂ ਨੇ। ਲਓ ਜੀ, ਇਹ ਦੇਖ ਸਕਦੇ ਹੋ, ਥੋੜ੍ਹਾ ਜਿਹਾ ਹਨੇਰਾ, ਆਪਾਂ ਲਾਈਟ ਲਾ ਲੈਂਦੇ ਹਾਂ, ਲਾਈਟ ਲਾ ਕੇ ਦਿਖਾਉਂਦੇ ਹਾਂ ਤੁਹਾਨੂੰ। 2 ਮਿੰਟ ਆਪਾਂ ਲਾਈਟ ਲਾ ਲਈਏ। ਲਓ ਜੀ, ਇਹ ਨਾਲ ਹੀ ਡਰੇਨ ਪਾਈਪ ਆ ਜੀ, ਤੁਸੀਂ ਦੇਖ ਸਕਦੇ ਹੋ, ਜਿੱਧਰੋਂ ਵੀ ਪਾਣੀ ਨਿਕਲਦਾ ਸੀਗਾ। ਤੇ ਇਹ ਦੇਖ ਸਕਦੇ ਹੋ ਤੁਸੀਂ, ਸਮਾਨ ਰੱਖਣ ਲਈ ਦੇਖੋ ਜਗ੍ਹਾ ਬਣੀਆਂ ਹੋਈਆਂ ਨੇ। ਰਸੋਈ ਦਾ ਕਮਰਾ ਤੁਸੀਂ ਦੇਖ ਸਕਦੇ ਹੋ, ਜਿਹੜਾ ਇਹ ਕਮਰਾ ਮੈਂ ਤੁਹਾਨੂੰ ਦਿਖਾ ਰਿਹਾ ਜੀ, ਇਹ ਰਸੋਈ ਦਾ ਕਮਰਾ ਵਾ ਜੀ। ਉਹ ਉੱਪਰਲੇ ਪਾਸਿਓਂ ਦੀ ਵਾਤਾਵਰਨ ਠੰਡੀ ਹਵਾ ਆਪਣੇ ਆਉਂਦੀ ਆ ਜੀ, ਤੇ ਇੱਥੋਂ ਰੋਸ਼ਨੀ ਵੀ ਆਉਂਦੀ ਸੀਗੀ। ਜਦੋਂ ਰਸੋਈ ਦੇ ਵਿੱਚ ਅਕਸਰ ਰੋਟੀ ਬਣਾਉਂਦੇ ਸੀ ਤੇ ਇੱਥੋਂ ਰੋਸ਼ਨੀ ਆਉਂਦੀ ਸੀ। ਰਸੋਈ ਦੀ ਅਲਮਾਰੀ ਤੁਸੀਂ ਦੇਖ ਸਕਦੇ ਹੋ, ਕਿਚਨ ਕੱਪਬੋਰਡ, ਇੱਥੇ ਰਸੋਈ ਦਾ ਸਾਰਾ ਸਮਾਨ ਰੱਖਿਆ ਜਾਂਦਾ ਸੀ, ਜੋ ਤੁਸੀਂ ਦੇਖ ਰਹੇ ਹੋ। ਦੇਖ ਸਕਦੇ ਹੋ ਜੀ, ਇਹ ਹਵੇਲੀ ਦੀ ਬਣਤਰ ਮੁਗਲ ਇਮਾਰਤ ਸਾਜੀ ਵਾਲੀ ਹੈ ਅਤੇ ਇਹ ਸਰਹੱਦੀ ਇੱਟਾਂ ਤੋਂ ਬਣੀ ਹੈ। ਇਹ ਹਵੇਲੀ ਕਿਸੇ ਸਮੇਂ ਇੱਕ ਆਲੀਸ਼ਾਨ ਹਵੇਲੀ ਸੀ।
ਇਹ sirhind ਦੇ ਗਵਰਨਰ ਨਵਾਬ ਵਜ਼ੀਰ ਖਾਨ ਦੇ ਮਹਿਲ ਦੇ ਬਿਲਕੁਲ ਲਾਗੇ ਸੀ। ਇਸ ਵਿੱਚ ਫੁਹਾਰੇ ਲੱਥੇ ਹੋਏ ਸਨ ਅਤੇ ਇੱਕ ਇਸ਼ਨਾਨ ਘਰ ਵੀ ਬਣਿਆ ਹੋਇਆ ਸੀ। ਤੁਸੀਂ ਦੇਖ ਛੱਤ ਵਿੱਚ ਬਣੀ ਧੂੰਆਂ, ਇੱਥੋਂ ਦੀ ਜੋ ਵੀ ਖਾਣਾ ਵਗੈਰਾ ਬਣਦਾ ਸੀ, ਚਿਮਨੀ ਦਾ ਰੂਪ ਜੋ ਅੱਜ ਕੱਲ੍ਹ ਚਿਮਨੀਆਂ ਬਣਦੀਆਂ, ਉਵੇਂ ਹੀ ਇੱਥੇ ਜੋ ਧੂੰਆਂ ਹੁੰਦਾ ਸੀਗਾ ਜੀ ਚਿਮਨੀ ਦਾ, ਇੱਥੋਂ ਧੂੰਆਂ ਸਾਰਾ ਬਾਹਰ ਨਿਕਲਦਾ। ਚੁੱਲ੍ਹਾ ਦੇਖ ਸਕਦੇ ਹੋ ਤੁਸੀਂ, ਓਵਨ। ਇਹ ਜੋ ਮੈਂ ਤੁਹਾਨੂੰ ਜਗ੍ਹਾ ਦਿਖਾ ਰਿਹਾ ਜੀ, ਇਸ ਜਗ੍ਹਾ ਦੇ ਉੱਤੇ ਚੁੱਲ੍ਹਾ ਹੁੰਦਾ ਸੀਗਾ ਜੀ। ਇਸ ਜਗ੍ਹਾ 'ਤੇ ਚੁੱਲ੍ਹਾ ਅਤੇ ਇੱਧਰਲੇ ਪਾਸੇ ਆ ਪਾਣੀ ਲਈ ਬਣਾਇਆ ਗਿਆ ਜੀ। ਇੱਧਰ ਪਾਣੀ ਖੜਾਇਆ ਜਾਂਦਾ ਸੀ ਅਤੇ ਪਾਣੀ ਲਈ ਇੱਕ ਜਗ੍ਹਾ ਹੋਰ ਬਣਾਈ ਗਈ ਆ। ਉੱਧਰਲੇ ਪਾਸਿਓਂ ਮੈਂ ਤੁਹਾਨੂੰ ਸੀਨ ਦਿਖਾਉਂਦਾ ਲੈ ਜਾ ਕੇ ਜੀ। ਪਾਣੀ ਵਾਲੀ ਇੱਕ ਜਗ੍ਹਾ ਹੋਰ ਦਿਖਾ ਦਈਏ। ਆ ਦੇਖੋ ਕਿੰਨੇ ਬਣਾਈ ਹੋਈ ਆ, ਬਹੁਤ ਜ਼ਿਆਦਾ ਅੰਦਰੋਂ ਵੱਡੀ ਆ ਜੀ ਇਹ ਹਵੇਲੀ। ਇਹ ਰਸੋਈ ਸਟੋਰ ਆ ਜੀ ਸਾਰਾ। ਇਸ ਵਿੱਚ ਸਾਰਾ ਸਟੋਰ ਸਮਾਨ ਕੀਤਾ ਜਾਂਦਾ ਸੀਗਾ ਜੀ। ਤੁਸੀਂ ਦੇਖ ਰਹੇ ਹੋ ਜੋ। ਲਓ ਦੇਖੋ ਜੀ, ਪੁਰਾਣੀਆਂ ਇੱਟਾਂ, ਬਿਲਕੁਲ ਪਤਲੀਆਂ ਪਤਲੀਆਂ ਇੱਟਾਂ ਤੁਸੀਂ ਦੇਖ ਸਕਦੇ ਹੋ। ਦੀਵਾਨ ਟੋਡਰ ਮੱਲ ਜੀ ਜੋ ਕਿ ਸਿੱਖੀ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਸੀਗੇ ਜੀ। ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰੀ ਜੀ ਨੂੰ ਦੇ ਸੰਸਕਾਰ ਲਈ ਜਿਨ੍ਹਾਂ ਨੇ ਆਪਣਾ ਸਭ ਕੁਛ ਵੇਚਤਾ ਸੀਗਾ ਜੀ। ਜਦੋਂ ਵਜ਼ੀਰ ਖਾਨ ਨੇ ਕਿਹਾ ਸੀਗਾ ਮੋਹਰਾਂ ਲਈ, ਤਾਂ ਮੋਹਰਾਂ ਉਹਨਾਂ ਨੇ ਪਹਿਲਾਂ ਸਿੱਧੀਆਂ ਵਿਛਾਈਆਂ ਤਾਂ ਉਹਨਾਂ ਨੇ ਖੜ੍ਹੀਆਂ ਮੋਹਰਾਂ ਕਰਨ ਨੂੰ ਕਿਹਾ ਸੀ ਅਤੇ ਦੀਵਾਨ ਟੋਡਰ ਮੱਲ ਜੀ ਨੇ ਮੋਹਰਾਂ ਖੜ੍ਹੀਆਂ ਕਰਕੇ ਉਸ ਜਗ੍ਹਾ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀਗਾ ਜੀ। ਇਹ ਵੀ ਦੂਸਰੇ ਪਾਣੀ ਵਾਲੀ ਜਗ੍ਹਾ ਜੀ, ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਪਾਣੀ ਖੜਾਇਆ ਜਾਂਦਾ ਸੀ। ਇਹ ਦੂਸਰੀ ਜਗ੍ਹਾ ਵਾ ਪਾਣੀ ਵਾਲੀ, ਇਹ ਜੋ ਤੁਸੀਂ ਦੇਖ ਰਹੇ ਹੋ। ਬਰੀਕ ਬਰੀਕ ਇੱਟਾਂ ਇਸ ਹਵੇਲੀ ਦੇ ਵਿੱਚ ਲੱਗੀਆਂ ਹੋਈਆਂ ਨੇ ਜੀ ਪੁਰਾਣੇ ਸਮੇਂ ਦੀਆਂ। ਦੀਵਾਨ ਟੋਡਰ ਮੱਲ ਜੀ ਨੂੰ ਇਹਨਾਂ ਸ਼ਹੀਦੀ ਹਫ਼ਤਿਆਂ ਦੌਰਾਨ ਬੜੀ ਸ਼ਰਧਾ ਭਾਵਨਾ ਨਾਲ ਯਾਦ ਕਰਨਾ ਬਣਦਾ ਹੈ ਜੀ। ਜਿਵੇਂ ਨਵਾਬ ਮਲੇਰਕੋਟਲਾ ਸ਼ੇਰ ਮੁਹੰਮਦ ਖਾਨ ਨੇ ਸਾਹਿਬਜ਼ਾਦਿਆਂ ਲਈ ਹਾਅ ਦਾ ਨਾਅਰਾ ਮਾਰਿਆ ਸੀ ਅਤੇ ਸਿੱਖ ਕੌਮ ਅੱਜ ਵੀ ਉਹਨਾਂ ਦਾ ਸਤਿਕਾਰ ਕਰਦੀ ਹੈ ਜੀ। ਦੀਵਾਨ ਟੋਡਰ ਮੱਲ ਨੇ ਵੀ ਬੜੇ ਮਹਿੰਗੇ ਮੁੱਲ ਦੀ ਜ਼ਮੀਨ ਖਰੀਦ ਕੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦਾ ਸੰਸਕਾਰ ਕੀਤਾ ਸੀ, ਜਿਸ ਨੂੰ ਸਿੱਖ ਦੁਨੀਆ ਦੀ ਸਭ ਤੋਂ ਮਹਿੰਗੇ ਮੁੱਲ ਦੀ ਜ਼ਮੀਨ ਆਖਦੇ ਹਨ ਜੀ। ਇਹ ਤੁਸੀਂ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਦੇ ਬਾਹਰਲੇ ਪਾਸਿਓਂ ਸੀਨ ਹੈ ਜੀ, ਜੋ ਮੈਂ ਤੁਹਾਨੂੰ ਦਿਖਾ ਰਿਹਾ ਵਾਂ। ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਦੇ ਮੂਹਰਲੇ ਪਾਸੇ ਦੀਵਾਨ ਟੋਡਰ ਮੱਲ ਜੀ ਦੀ ਇੱਕ ਤਸਵੀਰ ਵੀ ਲਗਾਈ ਗਈ ਹੈ, ਜਿਹਦੇ ਵਿੱਚ ਉਹ ਮੋਹਰਾਂ ਵਿਛਾ ਰਹੇ ਨੇ।
ਤੁਸੀਂ ਦੇਖ ਰਹੇ ਹੋ ਜੀ ਵੀਡੀਓ ਦੇ ਵਿੱਚ, ਸੰਗਤੋ ਕਰੋ ਦਰਸ਼ਨ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਜੀ ਦੋਸਤੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਆਪਾਂ ਅੱਗੇ ਤੁਹਾਨੂੰ ਠੰਡੇ ਬੁਰਜ ਦੇ ਵੀ ਅਗਲੀ ਵੀਡੀਓ ਦੇ ਵਿੱਚ ਦਰਸ਼ਨ ਕਰਵਾਵਾਂਗੇ ਜੀ, ਜਿੱਥੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਨੇ ਕੈਦ ਕਰਕੇ ਰੱਖਿਆ ਸੀਗਾ ਜੀ। ਉਸ ਜਗ੍ਹਾ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਦੋਸਤੋ, ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਸ਼ਹੀਦੀ ਦਿਹਾੜੇ ਚੱਲ ਰਹੇ ਆ, ਆਪਾਂ ਤੁਹਾਨੂੰ ਨਾਲ ਦੀ ਨਾਲ ਸਾਰੀਆਂ ਵੀਡੀਓ ਦਿਖਾਉਂਦੇ ਰਵਾਂਗੇ ਜੀ। ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਜੀ ਦੋਸਤੋ, ਕਰ ਲਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੁਸੀਂ ਦੇਖ ਰਹੇ ਹੋ, ਇਹ ਬਾਹਰਲੇ ਪਾਸਿਓਂ ਮੈਂ ਤੁਹਾਨੂੰ ਦਿਖਾ ਰਿਹਾ ਵਾਂ। ਦੀਵਾਨ ਟੋਡਰ ਮੱਲ ਦਾ ਜਨਮ ਸੰਨ 1523 ਵਿੱਚ ਪਿਤਾ ਭਗਵਤੀ ਦਾਸ ਦੇ ਘਰ ਪਿੰਡ ਚੂਹੜੀਆਂ, ਜ਼ਿਲ੍ਹਾ ਲਾਹੌਰ ਵਿਖੇ ਹੋਇਆ। ਇਹ ਆਪਣੀ ਲਿਆਕਤ ਨਾਲ ਅਕਬਰ ਬਾਦਸ਼ਾਹ ਦਾ ਦੀਵਾਨ ਬਣਿਆ। ਇਸ ਦੇ ਬਣਾਏ ਹੋਏ ਮਾਲ ਮਹਿਕਮੇ ਦੇ ਨਿਯਮ ਅਕਬਰ ਨੂੰ ਬਹੁਤ ਪਸੰਦ ਆਏ। ਸਭ ਤੋਂ ਪਹਿਲਾਂ ਟੋਡਰ ਮੱਲ ਨੇ ਹੀ ਹਿੰਦੀ ਤੋਂ ਫਾਰਸੀ ਵਿੱਚ ਦਫ਼ਤਰ ਕੀਤਾ। ਟੋਡਰ ਮੱਲ ਇੱਕ ਬਹਾਦਰ ਜਰਨੈਲ ਵੀ ਸੀ। ਉਸਨੇ ਬੰਗਾਲ ਦੀ ਮੁਹਿੰਮ ਵਿੱਚ ਵੱਡੀ ਵੀਰਤਾ ਦਿਖਾਈ ਸੀ। ਅਕਬਰ ਦੇ ਸੰਨ ਜਲੂਸੀ 34 ਵਿੱਚ ਉਹ ਲਾਹੌਰ ਹਾਕਮ ਬਣਿਆ। ਇਸ ਦਾ ਨਿਵਾਸ ਬਾਜ਼ਾਰ ਹਕੀਮਾ ਦਰਵਾਜ਼ਾ ਭਾਟੀ ਵਿਖੇ ਸੀ। ਦੀਵਾਨ ਟੋਡਰ ਮੱਲ ਦੀ ਗਿਣਤੀ ਅਕਬਰ ਨੇ ਨੌ ਰਤਨਾਂ ਵਿੱਚ ਹੁੰਦੀ ਸੀ। ਕਈ ਲੇਖਕਾਂ ਨੇ ਇਸ ਨੂੰ ਕਾਇਸਬ ਕਾਇਬ ਅਤੇ ਬਾਣੀਆ ਵੀ ਲਿਖਿਆ। ਦੀਵਾਨ ਟੋਡਰ ਮੱਲ ਫਾਰਸੀ ਤੋਂ ਛੁੱਟ ਹਿੰਦੀ ਦਾ ਵੀ ਉੱਤਮ ਕਵੀ ਸੀ। ਉਸ ਦੀਆਂ ਕਈ ਰਚਨਾਵਾਂ ਹਨ। ਉਹਨਾਂ ਵਿੱਚੋਂ ਇੱਕ ਰਚਨਾ ਵੀ ਹੈ ਜੋ ਕਿ ਭਾਈ ਕਾਹਨ ਸਿੰਘ ਜੀ ਨਾਭਾ ਜੀ ਲਿਖਦੇ ਸੀਗੇ ਜੀ। ਤੁਸੀਂ ਦੇਖ ਸਕਦੇ ਹੋ, ਇਹ ਪੁਰਾਣੇ ਸਮੇਂ ਦੀ ਬੇਰੀ ਆ ਜੀ। ਤੁਸੀਂ ਦੇਖ ਸਕਦੇ ਹੋ, ਇਹ ਪੁਰਾਤਨ ਪੁਰਾਣੇ ਸਮੇਂ ਦੀ ਬੇਰੀ ਉਸੇ ਤਰ੍ਹਾਂ ਮੌਜੂਦ ਆ ਜੀ। ਤੇ ਦੋਸਤੋ, ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਮੇਰੀਆਂ ਇਦਾਂ ਹੀ ਵੀਡੀਓ ਆਉਂਦੀਆਂ ਰਹਿਣਗੀਆਂ ਜੀ। ਨਾਲ ਦੀ ਨਾਲ ਤੁਸੀਂ ਚੈਨਲ ਨੂੰ ਕਰੀ ਜਾਇਆ ਕਰੋ ਸਬਸਕ੍ਰਾਈਬ। ਧੰਨਵਾਦ ਸਾਰਿਆਂ ਦੋਸਤਾਂ ਮਿੱਤਰਾਂ ਦਾ ਜੀ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਕਰ ਲਿਆ ਸਬਸਕ੍ਰਾਈਬ ਜੀ। ਵੀਡੀਓ ਮੇਰੀਆਂ ਆਉਂਦੀਆਂ ਰਹਿਣਗੀਆਂ ਜੀ। ਮਿਲਦੇ ਹਾਂ ਅਗਲੇ ਬਲੌਗ 'ਚ।